ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਮਾਛੀਵਾੜੇ ਵਿਖੇ ਉਸ ਜੰਡ ਦੇ ਕੋਲ ਖੜ੍ਹੇ ਹਾਂ ਜਿਸ ਜੰਡ ਦੇ ਥੱਲੇ ਗੁਰੂ ਸਾਹਿਬ ਨੇ ਆ ਕੇ ਆਰਾਮ ਕੀਤਾ, ਖੂਹ 'ਚੋਂ ਪਾਣੀ ਪੀਤਾ। ਇਤਿਹਾਸਕ ਰੈਫਰੈਂਸ ਦੇ ਮੁਤਾਬਕ ਇਸੇ ਜੰਡ ਦੇ ਥੱਲੇ ਹੀ ਜਿਹੜਾ ਸ਼ਬਦ ਆਪਾਂ ਸਾਰੇ ਸੁਣਦੇ ਹਾਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਇਹਦਾ ਉਚਾਰਨ ਕੀਤਾ ਜਾਂ ਲਿਖਿਆ। ਇਹ ਦੋ ਤਿੰਨ ਕੁ ਦਿਨਾਂ ਦੇ ਵਿੱਚ ਹੀ ਗੁਰੂ ਸਾਹਿਬ ਦੀ ਜ਼ਿੰਦਗੀ 'ਚ ਉਹ ਸਾਰੀਆਂ ਘਟਨਾਵਾਂ ਵਾਪਰ ਗਈਆਂ ਜਿਨ੍ਹਾਂ ਘਟਨਾਵਾਂ ਜਿਨ੍ਹਾਂ ਤੋਂ ਕਿਤੇ ਛੋਟੀਆਂ ਘਟਨਾਵਾਂ 'ਚ ਅਸੀਂ ਆਮ ਮਨੁੱਖ ਬਹੁਤ ਦੁਖੀ ਹੋ ਜਾਂਦੇ ਹਾਂ। ਧਨ ਦੌਲਤ ਚਲੀ ਜਾਵੇ, ਕੋਈ ਕਿਸੇ ਜੀਅ ਦਾ ਦੀ ਮੌਤ ਹੋ ਜਾਵੇ, ਜਾਂ ਕੋਈ ਐਸੀ ਮੁਸੀਬਤ 'ਚ ਫਸ ਜਾਓ ਜਿਹਦਾ ਇਹ ਨਾ ਪਤਾ ਲੱਗੇ ਕਿ ਹੋਣਾ ਕੀ ਹੈ, ਇਕੱਲਿਆਂ ਹੋ ਜਾਵੋ। ਸਰਸਾ ਨਦੀ ਤੇ ਸਾਰੀ ਧਨ ਦੌਲਤ ਚਲੇ ਗਈ, ਪਰਿਵਾਰ ਸਾਰਾ ਵਿਛੜ ਗਿਆ, ਆਪਣੀਆਂ ਅੱਖਾਂ ਦੇ ਸਾਹਮਣੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋ ਗਈ। ਉਸ ਤੋਂ ਬਾਅਦ ਇਕੱਲਿਆਂ ਰਹਿ ਗਏ, ਇਕੱਲਿਆਂ ਨੇ ਸਫ਼ਰ ਕਰਕੇ ਇੱਥੇ ਬੈਠੇ, ਤੇ ਉਸ ਤੋਂ ਬਾਅਦ ਵੀ ਮਿੱਤਰ ਪਿਆਰੇ ਨੂੰ ਇਹ ਕਹਿਣਾ ਕਿ ਇਹ ਲਾਈਫ ਚੰਗੀ ਹੈ ਤੇ ਤੇਰੇ ਨਾਲੋਂ ਵਿਛੜ ਕੇ, ਤੇਰੀ ਰਜ਼ਾ ਦੇ ਉਲਟ ਜਾ ਕੇ ਜਿਹੜੀ ਜ਼ਿੰਦਗੀ ਹੈ ਉਹ ਤਾਂ ਨਾਗ ਨਿਵਾਸਾਂ ਦੇ ਨਾਲ ਰਹਿਣਾ ਹੈ। ਇਹ ਉਸ ਉਚਾਈ ਦਾ ਸਿਖਰ ਹੈ ਜਿਹੜਾ ਅਸੀਂ ਸਾਡਾ ਮਨੁੱਖੀ ਮਨ ਸੋਚ ਵੀ ਨਹੀਂ ਸਕਦਾ। ਇਸ ਗੱਲ ਨੂੰ ਸਮਝਣ ਦੀ ਬਜਾਏ, ਇਸ ਗੱਲ ਦੇ ਉੱਤੇ ਵੱਡੀਆਂ ਵੱਡੀਆਂ ਗੱਲਾਂ ਕਰਨ ਦੀ ਬਜਾਏ, ਮੈਂ ਸਮਝਦਾ ਕਿ ਇਹਨੂੰ ਮਹਿਸੂਸ ਕਰਨਾ ਜ਼ਿਆਦਾ ਸਾਨੂੰ ਗਹਿਰਾਈ 'ਚ ਲੈ ਕੇ ਜਾਂਦਾ ਹੈ। ਮਹਿਸੂਸ ਵੀ ਇਸ ਤਰ੍ਹਾਂ ਕਰੀਏ ਕਿ ਇਹਨੂੰ ਅਸੀਂ ਆਪਣੀ ਜ਼ਿੰਦਗੀ ਨਾਲ ਜੋੜ ਕੇ ਵੇਖੀਏ, ਕਿਉਂਕਿ ਜੇ ਅਸੀਂ ਆਪਣੀ ਜ਼ਿੰਦਗੀ ਨਾਲ ਜੋੜੇ ਬਿਨਾਂ, ਆਪਣੇ ਆਪ ਨਾਲ ਜੋੜੇ ਬਿਨਾਂ ਸਾਰਾ ਕੁਝ ਸਮਝੀ ਜਾਵਾਂਗੇ, ਦੇਖੀ ਜਾਵਾਂਗੇ, ਤਾਂ ਉਹਨੂੰ ਉਹਦਾ ਸਾਡੀ ਜ਼ਿੰਦਗੀ ਤੇ ਕੋਈ ਅਸਰ ਹੋਣ ਵਾਲਾ ਨਹੀਂ। ਗੁਰੂ ਸਾਹਿਬ ਦੇ ਇਤਿਹਾਸ ਨਾਲ ਜੁੜ ਕੇ ਅਸੀਂ ਆਪਣੀਆਂ ਮੁਸੀਬਤਾਂ 'ਚ ਤਕੜੇ ਹੋ ਜਾਂਦੇ ਹਾਂ, ਆਪਣੀਆਂ ਮੁਸ਼ਕਲਾਂ ਦੇ ਵਿੱਚ ਹੋਰ ਵੀ ਦਲੇਰੀ ਨਾਲ ਦਲੇਰ ਰਹਿ ਕੇ ਅੱਗੇ ਵੱਧਦੇ ਹਾਂ। ਤੇ ਮੇਰੇ ਖਿਆਲ 'ਚ ਇਹ ਉਚਾਈ ਇੰਨੀ ਆ ਕਿ ਕਦੇ ਕਿਸੇ ਤੋਂ ਪਾ ਨਹੀਂ ਹੋਣੀ, ਬੜੀ ਵੱਡੀ ਉਚਾਈ ਹੈ। ਤੇ ਇਹ ਸਿਖਰ ਜਿਹੜਾ ਸਾਨੂੰ ਸਿੱਖ ਕੌਮ ਨੂੰ ਮਿਲਿਆ ਇਤਿਹਾਸ ਦਾ, ਇਹਦੇ ਲਈ ਸਾਨੂੰ ਧੰਨਭਾਗੀ ਹੋਣਾ ਚਾਹੀਦਾ। ਅਸੀਂ ਭਟਕੇ ਹੋਏ ਹੋ ਸਕਦੇ ਹਾਂ, ਪਰ ਗੁਰੂ ਹਮੇਸ਼ਾ ਉੱਥੇ ਖੜਾ, ਜਦੋਂ ਚਾਹੋ ਉਦੋਂ ਜਾ ਕੇ ਸਵੀਕਾਰ ਕਰ ਲਓ, ਜਦੋਂ ਚਾਹੋ ਉਦੋਂ ਜਾ ਕੇ ਸੀਸ ਝੁਕਾ ਕੇ ਉਸਦਾ ਹਿੱਸਾ ਬਣ ਜਾਓ। ਸੋ ਇਹ ਯਾਦਾਂ ਨੇ ਜੀ ਇਸ ਹਫ਼ਤੇ ਦੀਆਂ। ਮੇਰੇ ਖਿਆਲ 'ਚ ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਸਦਾ ਹੀ ਗੱਲਾਂ ਹੋਣੀਆਂ ਚਾਹੀਦੀਆਂ ਨੇ, ਇਹਨਾਂ ਇਹਨਾਂ ਸਥਾਨਾਂ ਤੇ ਆ ਕੇ ਸਾਨੂੰ ਸਦਾ ਹੀ ਇਹ ਗੱਲਾਂ ਮਹਿਸੂਸ ਕਰਨ ਨੂੰ ਮਿਲਦੀਆਂ ਨੇ। ਖਾਸ ਕਰਕੇ ਵਿਦੇਸ਼ ਦੀ ਧਰਤੀ ਤੇ ਇਸ ਧਰਤੀ ਦਾ ਇਹ ਫਰਕ ਵੀ ਹੈ ਕਿ ਕਮ ਸੇ ਕਮ ਇੱਥੇ ਅਸੀਂ ਜਦੋਂ ਕਦੇ ਵੀ ਆਉਂਦੇ ਹਾਂ ਤਾਂ ਸਾਨੂੰ ਮੌਕਾ ਤਾਂ ਮਿਲ ਜਾਂਦਾ ਹੈ ਗੱਲਾਂ ਨੂੰ ਮਹਿਸੂਸ ਕਰਨ ਦਾ। ਸੋ ਧੰਨਭਾਗੀ ਫੀਲ ਕਰਦੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਇੱਥੇ ਹਾਂ ਤੇ ਇਹਨਾਂ ਗੱਲਾਂ ਨੂੰ ਮਹਿਸੂਸ ਕਰਦੇ ਹਾਂ। ਤੇ ਸਾਰੀ ਸੰਗਤ ਨੂੰ ਵੀ ਬੇਨਤੀ ਹੈ ਕਿ ਜੇ ਉਹ ਵੀ ਇਹੋ ਜਿਹੇ ਸਥਾਨਾਂ ਤੇ ਆਏ, ਇਹਨਾਂ ਸਥਾਨਾਂ ਤੇ ਉਸ ਇਤਿਹਾਸ ਨੂੰ ਯਾਦ ਕਰਕੇ, ਉਹਨੂੰ ਮਹਿਸੂਸ ਕਰਕੇ, ਉਹਨੂੰ ਆਪਣੀ ਜ਼ਿੰਦਗੀ ਨਾਲ ਜੋੜ ਕੇ ਆਪਣੀ ਜ਼ਿੰਦਗੀ ਦੇ ਪੱਧਰ ਨੂੰ ਉੱਚਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।